ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ PCS ਦੀ ਤਿਆਰੀ ਚੱਲਦੀ ਪਈ ਆ, ਜਿਹਦੇ ਵਿੱਚ ਟੋਟਲ ਪੋਸਟਾਂ 322 ਹਨ। ਕੁਝ ਪੋਸਟਾਂ ਜਿਹੜੀਆਂ ਵਾ DSP ਦੀਆਂ ਤੇ ਕੁਝ ਪੋਸਟਾਂ ਜਿਹੜੀਆਂ ਵਾ ਤਹਿਸੀਲਦਾਰ ਦੀਆਂ ਵਾ, ਕੁਝ ਅਲੱਗ-ਅਲੱਗ ਡਿਪਾਰਟਮੈਂਟਾਂ ਦੀਆਂ ਹਨ। ਠੀਕ ਆ, ਜਿਹੜੇ ਬੱਚੇ ਦਾ ਸੁਪਨਾ ਸੀ DSP ਬਣਨ ਦਾ, ਤਹਿਸੀਲਦਾਰ ਬਣਨ ਦਾ, ਹੁਣ ਬਹੁਤ ਵਧੀਆ ਮੌਕਾ ਆਇਆ ਵਾ। ਠੀਕ ਆ, ਕਿਉਂਕਿ ਜਿਹੜਾ PCS ਆ, ਪੰਜਾਬ PCS, ਇਹ ਕਾਫੀ ਟਾਈਮ ਬਾਅਦ ਰਿਲੀਜ਼ ਹੋਇਆ ਵਾ। ਠੀਕ ਆ, ਜਿਵੇਂ ਦੂਸਰੀਆਂ ਸਟੇਟਾਂ ਵਾ, ਯੂਪੀ, ਬਿਹਾਰ, ਹਰਿਆਣਾ, ਹਨਾ, ਜਿੰਨੀਆਂ ਵੀ ਅਦਰ ਸਟੇਟਾਂ ਵਾ, ਉਹਨਾਂ ਦੇ ਕੀ ਆ ਵੀ ਸਾਲ ਬਾਅਦ ਹੀ PCS ਲਿਆ ਜਾਂਦਾ ਵਾ। ਬਟ ਸਾਡਾ ਜਿਹੜਾ ਪੰਜਾਬ ਦਾ PCS ਹੈ, ਕਾਫੀ ਟਾਈਮ ਬਾਅਦ ਆਇਆ, 3-4 ਸਾਲਾਂ ਬਾਅਦ ਆਇਆ ਪੰਜਾਬ ਦਾ PCS। ਠੀਕ ਆ, ਇਹ ਮੌਕਾ ਹਰ ਵਾਰੀ ਨਹੀਂ ਮਿਲਦਾ ਹੈਗਾ। ਤੁਸੀਂ ਜਿਹੜਾ ਵੀ ਤੁਹਾਡਾ ਕੋਈ ਯਾਰ ਦੋਸਤ ਮਿੱਤਰ ਆ, ਜਿਹੜਾ PCS ਦੀ ਤਿਆਰੀ ਕਰਨਾ ਚਾਹੁੰਦਾ ਸੀ, DSP ਬਣਨਾ ਚਾਹੁੰਦਾ ਸੀ, ਇਹ ਵੀਡੀਓ ਉਹਦੇ ਤੱਕ ਸ਼ੇਅਰ ਕਰ ਦਿਓ ਤਾਂ ਕਿ ਉਹਨੂੰ ਵੀ ਪਤਾ ਚੱਲ ਜੇ ਕਿ ਹਾਂ ਵੀ ਫਾਰਮ ਆ ਚੁੱਕਾ ਵਾ। ਠੀਕ ਹੈ, ਤੇ ਸਾਡੇ ਪਲੇਟਫਾਰਮ ਤੇ ਫ੍ਰੀ ਆਫ ਕਾਸਟ ਤਿਆਰੀ ਕਰਵਾਈ ਜਾਊਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅੱਜ ਆਪਾਂ ਵੇਖਾਂਗੇ equality of opportunity in public employment। ਠੀਕ ਆ, ਆਪਾਂ ਪੋਲੀਟੀਕਲ ਦੀ ਸੀਰੀਜ਼ ਚੱਲਦੀ ਪਈ ਆ ਪ੍ਰੀ ਦੇ ਅਕੋਰਡਿੰਗ, ਜੋ ਪ੍ਰੀ ਦੇ ਵਿੱਚ ਸਿਲੇਬਸ ਆਉਣਾ ਹੈਗਾ ਵਾ। ਠੀਕ ਆ, PCS ਦੇ ਪ੍ਰੀ ਦੇ ਵਿੱਚ ਜੋ ਸਿਲੇਬਸ ਆਉਣਾ ਹੈਗਾ, ਆਪਾਂ ਉਹਦੇ ਅਕੋਰਡਿੰਗ, ਉਹਦੇ ਅਨੁਸਾਰ ਆਪਾਂ ਤਿਆਰੀ ਕਰਦੇ ਪਏ ਹਾਂ। ਠੀਕ ਆ, ਤੇ ਤੁਸੀਂ ਜੇਕਰ ਸਿਲੇਬਸ ਵਾਲੀ ਵੀਡੀਓ ਨਹੀਂ ਦੇਖੀ, ਪਹਿਲਾਂ ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾਓ, ਉੱਥੇ ਤੁਹਾਨੂੰ ਪੋਲੀਟੀਕਲ ਦੀ ਸੀਰੀਜ਼ ਮਿਲ ਜੂਗੀ। ਤੇ ਸੀਰੀਜ਼ ਉੱਥੇ ਜਦੋਂ ਤੁਸੀਂ ਉਹਨੂੰ ਓਪਨ ਕਰੋਗੇ ਤਾਂ ਉੱਥੇ ਤੁਹਾਨੂੰ ਸਾਰੀਆਂ ਅੱਜ ਤੱਕ ਦੀਆਂ ਵੀਡੀਓ ਵੇਖਣ ਨੂੰ ਮਿਲ ਜਾਣਗੀਆਂ। ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਓ, ਫਿਰ ਤੁਸੀਂ ਇਹ ਵੇਖੋਗੇ ਤਾਂ ਬਹੁਤ ਈਜ਼ੀਲੀ ਤੁਸੀਂ ਅੰਡਰਸਟੈਂਡ ਹੋ ਜਾਓਗੇ। ਠੀਕ ਆ, ਅੱਜ ਆਪਾਂ ਸਮਝਾਂਗੇ equality of opportunity in public employment। ਠੀਕ ਆ, ਜਿਹੜੀ ਸਰਕਾਰੀ ਨੌਕਰੀਆਂ ਵਾ, ਉਹਨਾਂ ਵਿੱਚ ਸਾਨੂੰ ਬਰਾਬਰਤਾ ਦਿੱਤੀ ਜਾ ਰਹੀ ਆ, ਆਪਾਂ ਉਹਦੇ ਬਾਰੇ ਦੇਖਾਂਗੇ। ਠੀਕ ਆ, ਜਿੰਨੀਆਂ ਵੀ ਸਰਕਾਰੀ ਨੌਕਰੀਆਂ ਵਾ, ਉਹਨਾਂ ਵਿੱਚ ਸਾਨੂੰ ਬਰਾਬਰਤਾ ਦਿੱਤੀ ਜਾ ਰਹੀ। ਬਰਾਬਰਤਾ ਕੌਣ ਦਿੰਦਾ ਪਿਆ ਵਾ? ਸਾਨੂੰ ਇਕੁਐਲਿਟੀ ਕੌਣ ਦਿੰਦਾ ਪਿਆ ਵਾ? ਆਰਟੀਕਲ 16। ਆਰਟੀਕਲ 16 ਪਤਾ ਕੀ ਕਹਿੰਦਾ? ਆਰਟੀਕਲ 16 ਇਹ ਕਹਿੰਦਾ ਵਾ ਵੀ ਇਕੁਐਲਿਟੀ ਆਫ ਓਪਰਚੁਨਿਟੀ, ਸਾਰਿਆਂ ਨੂੰ ਬਰਾਬਰਤਾ ਹੀ ਦੇਣੀ ਆ। ਠੀਕ ਹੈ, ਕਿਹਦੇ ਵਿੱਚ ਦੇਣੀ ਬਰਾਬਰਤਾ? Public employment. Public employment ਕੋਈ ਵੀ ਮੰਨ ਲਓ ਸਰਕਾਰੀ ਕੰਪਨੀ ਆ, ਸਰਕਾਰੀ ਕਿਸੇ ਵੀ ਜੌਬ ਆ, ਕਿਸੇ ਵੀ ਤਰ੍ਹਾਂ ਦੀ ਸਰਕਾਰੀ ਹੋਣੀ ਚਾਹੀਦੀ ਆ, ਬਟ ਉਹਦੇ ਵਿੱਚ ਇੰਪਲੋਇਮੈਂਟ ਜੇ ਤੁਸੀਂ ਕੋਈ ਰੱਖਣਾ ਵਾ ਤਾਂ ਸਾਰਿਆਂ ਨੂੰ ਇਕੁਐਲਿਟੀ ਹੋਣੀ ਚਾਹੀਦੀ ਆ। ਸਾਰਿਆਂ ਦੇ ਡਾਕੂਮੈਂਟ ਸੇਮ ਹੀ ਲੱਗਣੇ ਹੋਣੇ ਚਾਹੀਦੇ ਆ। ਇਹ ਨਹੀਂ ਆ ਵੀ ਇਹਦਾ ਰੰਗ ਕਾਲਾ ਵਾ ਤੇ ਇਹਦੇ ਡਾਕੂਮੈਂਟ ਜ਼ਿਆਦਾ ਲੱਗਣਗੇ। ਇਹ ਨਹੀਂ ਆ ਵੀ ਇਹਦਾ ਰੰਗ ਚਿੱਟਾ ਵਾ, ਇਹ ਸੋਹਣਾ ਵਾ ਤੇ ਇਹਦੇ ਡਾਕੂਮੈਂਟ ਬਸ ਆਧਾਰ ਕਾਰਡ ਹੀ ਹੋ ਜਾਊਗਾ, ਹੋਰ ਕੁਝ ਨਹੀਂ। ਬਰਾਬਰਤਾ, ਜੇਕਰ ਡਾਕੂਮੈਂਟ, ਜਿਹੜੇ ਡਾਕੂਮੈਂਟ ਮੇਰੇ ਲੱਗਦੇ ਪਏ ਆ, ਉਹੀ ਡਾਕੂਮੈਂਟ ਸੇਮ ਪਰਸਨ ਦੇ ਲੱਗੂਗੇ। ਠੀਕ ਆ, ਜਿਵੇਂ ਉਹਨਾਂ ਆਖਿਆ ਵਾ, ਆਰਟੀਕਲ 16 ਕੀ ਕਹਿੰਦਾ? ਪ੍ਰੋਵਾਈਡ ਕਰਦਾ ਸਾਨੂੰ ਇਕੁਅਲਿਟੀ, ਠੀਕ ਆ, ਓਪਰਚੁਨਿਟੀ ਪ੍ਰੋਵਾਈਡ ਕਰਦਾ, ਇਕੁਅਲਿਟੀ ਦੀ ਓਪਰਚੁਨਿਟੀ ਪ੍ਰੋਵਾਈਡ ਕਰਦਾ ਵਾ। ਕੀ ਉਹਨਾਂ ਆਖਿਆ? ਆਲ ਸਿਟੀਜ਼ਨ। ਇਹ ਫੇਰ ਉਹੀ ਗੱਲ ਆ ਗਈ ਨਾ, ਮਤਲਬ ਇੱਕ ਨੂੰ ਨਹੀਂ ਆ। ਜੇਕਰ ਡਾਕੂਮੈਂਟ ਜਿਹੜੇ ਮੇਰੇ ਲੱਗਦੇ ਪਏ ਆ ਫਾਰਮ ਫਿਲ ਕਰਨ ਦੇ, ਉਹ ਸਾਰਿਆਂ ਦੇ ਲੱਗਣੇ ਆ। ਹੁਣ ਜਿਵੇਂ PCS ਵਾ, ਜੇਕਰ ਤੁਸੀਂ DSP ਦਾ ਫਾਰਮ ਫਿਲ ਕਰਨਾ ਵਾ ਤਾਂ ਆਧਾਰ ਕਾਰਡ ਤੇ ਸਾਰਿਆਂ ਦੇ ਲੱਗਣੇ ਆ, ਠੀਕ ਆ। ਤੇ ਸਾਰਿਆਂ ਨੂੰ ਨੰਬਰ ਪਰਸੈਂਟੇਜ, ਉਹ ਅਲੱਗ ਗੱਲ ਵਾ ਵੀ ਐਕਸੈਪਸ਼ਨਸ ਹੈਗੀਆਂ ਵਾ, ਬਟ ਇਕੁਅਲਿਟੀ ਸਾਰਿਆਂ ਨੂੰ ਦਿੱਤੀ ਗਈ ਆ, ਠੀਕ ਆ। ਫਾਰਮ ਕੋਈ ਵੀ ਫਿਲ ਕਰ ਸਕਦਾ ਹੈਗਾ ਵਾ, ਠੀਕ ਆ। ਤੇ ਉਹਨਾਂ ਆਖਿਆ ਆਲ ਸਿਟੀਜ਼ਨ, ਇਹ ਨਹੀਂ ਹੈਗਾ ਵੀ ਇਕੱਲੇ ਪੰਜਾਬ ਦੇ ਹੀ ਆ, ਠੀਕ ਆ। ਤੇ ਆਪਾਂ ਇਨ ਮੈਟਰ ਆਫ EMPLOYMENT, ਠੀਕ ਆ, ਤੁਸੀਂ ਕਿਤੇ ਵੀ ਨੌਕਰੀ ਲਈ ਜਾਂਦੇ ਹੋ, ਤੁਹਾਨੂੰ ਸਾਰਿਆਂ ਨੂੰ ਬਰਾਬਰਤਾ ਵਾ, ਸਾਰਿਆਂ ਨੂੰ ਬਰਾਬਰਤਾ ਦਿੱਤੀ ਗਈ ਆ। ਜੇਕਰ ਸੈਂਟਰ ਸਰਕਾਰ 90,000 ਸੈਂਟਰ ਸਰਕਾਰ ਨੇ ਬੰਦਾ ਰੱਖਣਾ, ਤਾਂ ਉਹ ਇੰਡੀਆ ਦੇ ਵਿੱਚੋਂ ਕੋਈ ਵੀ ਬੰਦਾ ਫਿਲਅਪ ਕਰ ਸਕਦਾ ਫਾਰਮ, ਕੋਈ ਵੀ ਬੰਦਾ ਫਾਰਮ ਫਿਲ ਕਰ ਸਕਦਾ ਵਾ, ਠੀਕ ਆ। ਉਹ ਬਟ ਹੋਣਾ ਕੀ ਹੋਣਾ ਚਾਹੀਦਾ? ਫੇਰ ਇਕੁਅਲਿਟੀ ਮਿਲਣੀ ਜੇਕਰ ਉਹ ਸਟੇਟ ਦੇ ਅੰਦਰ ਆ। ਤੇ ਆਪਾਂ ਸਟੇਟ ਵੀ ਵੇਖੀ ਆ ਕਿਹੜੀ ਕਿਹੜੀ ਹੁੰਦੀ ਆ। ਜਿਹਨੇ ਉਹ ਸਟੇਟ ਵਾਲੀ, what is state, state ਕੀ ਹੁੰਦੀ ਆ, ਜਿਹਨੇ ਉਹ ਵੀਡੀਓ ਨਹੀਂ ਵੇਖੀ, ਪਹਿਲਾਂ ਤੁਸੀਂ ਚੈਨਲ ਦੀ ਪਲੇਲਿਸਟ ਵਿੱਚ ਜਾਓ, ਪਹਿਲਾਂ ਤੁਸੀਂ ਦੇਖੋ ਸਟੇਟ ਕੀ ਹੁੰਦੀ ਆ। ਸਟੇਟ ਦਾ ਜ਼ਰੂਰੀ ਮਤਲਬ ਨਹੀਂ ਹੈਗਾ ਵੀ state Punjab state, Haryana state, UP state, ਇਹਨੂੰ ਕਹਿੰਦੇ ਆਪਾਂ ਇਹਨੂੰ ਵੀ ਸਟੇਟ ਹੀ ਆ। ਹੋਰ ਵੀ ਬਹੁਤ ਤਰ੍ਹਾਂ ਦੀਆਂ ਸਟੇਟਾਂ ਹੈਗੀਆਂ ਵਾ। ਤੁਸੀਂ ਪਹਿਲਾਂ ਉਹ ਵੀਡੀਓ ਦੇਖ ਲਓ, ਫਿਰ ਤੁਹਾਨੂੰ ਇਹ ਵੀਡੀਓ ਬਹੁਤ ਈਜ਼ੀਲੀ ਅੰਡਰਸਟੈਂਡ ਹੋ ਜਾਓਗੇ ਤੁਸੀਂ, ਠੀਕ ਆ। ਫਿਰ ਉਹਨਾਂ ਆਖਿਆ ਪਰ ਕਿਹਦੇ ਅੰਡਰ 'ਚ ਹੋਣਾ ਚਾਹੀਦਾ ਵਾ? ਸਟੇਟ ਦੇ ਅੰਡਰ 'ਚ ਹੋਣਾ ਚਾਹੀਦਾ, ਤਾਂ ਫਿਰ ਇਕੁਅਲਿਟੀ ਮਿਲਣੀ ਚਾਹੀਦੀ ਆ, ਠੀਕ ਆ। ਫਿਰ ਉਹਨਾਂ ਆਖਿਆ ਵਾ ਕਿਹੜੀ ਚੀਜ਼ ਤੋਂ ਮਤਲਬ ਮਨਾ ਨਹੀਂ ਕਰਨਾ, ਕਿਹੜੀਆਂ ਚੀਜ਼ਾਂ ਵੇਖ ਕੇ ਤੁਸੀਂ ਇਹ ਨਹੀਂ ਕਹਿਣਾ ਵੀ ਹਾਂ ਵੀ ਅਸੀਂ ਇਕੁਅਲਿਟੀ ਨਹੀਂ ਦੇਣੀ, ਅਸੀਂ ਤੈਨੂੰ ਜੌਬ ਨਹੀਂ ਦੇਣੀ। ਇਹ ਚੀਜ਼ਾਂ ਤੋਂ ਮਨਾ ਕੀਤਾ ਜਿਹਨਾਂ ਤੋਂ ਆਰਟੀਕਲ 16 ਨੇ। ਕਿਹੜਾ? ਉਹਨਾਂ ਆਖਿਆ ਰਿਲੀਜਨ। ਆਰਟੀਕਲ 16 ਆਂਦਾ ਵਾ ਵੀ ਤੁਸੀਂ ਇਹ ਨਹੀਂ ਕਹਿਣਾ ਜੌਬ ਦੇਣ ਲੱਗਿਆ ਵੀ ਯਾਰ ਤੂੰ ਤਾਂ ਹਿੰਦੂ ਆ, ਤੂੰ ਮੁਸਲਿਮ, ਤੂੰ ਸਿੱਖ ਵਾ। ਆਰਟੀਕਲ 16 ਇਹ ਚੀਜ਼ ਆਂਦਾ ਵਾ ਵੀ ਬਾਈ ਤੂੰ ਕਿਸੇ ਨੂੰ ਮਨਾ ਨਹੀਂ ਕਰਨਾ, ਠੀਕ ਆ, ਵੀ ਹਾਂ ਤੂੰ ਹਿੰਦੂ ਆ, ਤੂੰ ਮੁਸਲਿਮ ਆ, ਤੂੰ ਸਿੱਖ ਆ, ਤੈਨੂੰ ਅਸੀਂ ਨੌਕਰੀ ਨਹੀਂ ਦੇਣੀ, ਠੀਕ ਆ। ਆਰਟੀਕਲ 16 ਇਹ ਆਂਦਾ ਵਾ। ਆਰਟੀਕਲ 16 ਆਂਦਾ ਵਾ ਨਾ ਤੂੰ ਰੇਸ ਹੀ ਵੇਖਣੀ ਆ ਵੀ ਹਾਂ ਤੂੰ ਬਾਈ ਕਾਲਾ ਵਾ, ਤੂੰ ਚਿੱਟਾ ਵਾ, ਤੂੰ ਗੋਰਾ ਵਾ, ਤੂੰ ਬਰਾਊਨ ਆ, ਜਿਵੇਂ ਦਾ ਮਰਜ਼ੀ ਆ, ਠੀਕ ਆ। ਜੇਕਰ ਤੇਰੇ ਤੋਂ ਕੁਆਲੀਫਿਕੇਸ਼ਨ ਹੈਗੀ ਆ, ਜਿੰਨੀ ਕੁਆਲੀਫਿਕੇਸ਼ਨ ਮਤਲਬ ਰੱਖੀ ਹੋਈ ਆ, ਜੇਕਰ ਉਨੀ ਕੁਆਲੀਫਿਕੇਸ਼ਨ ਤੁਹਾਡੇ ਤੋਂ ਹੈਗੀ ਆ ਤੇ ਤੁਹਾਨੂੰ ਕੋਈ ਨਹੀਂ ਰੋਕ ਸਕਦਾ, ਠੀਕ ਆ। ਇਹ ਨਹੀਂ ਹੈਗਾ ਵੀ ਤੁਸੀਂ ਜੌਬ ਲਈ ਚੱਲ ਗਏ ਆ, ਜਿਹੜੇ ਜਿਹੜੇ ਉਹਨਾਂ ਡਾਕੂਮੈਂਟ ਮੰਗੇ ਉਹ ਤੁਹਾਡੇ ਤੋਂ ਹੈਗੇ ਨਹੀਂ ਆ, ਤਾਂ ਫਿਰ ਉੱਥੇ ਕੁਝ ਨਹੀਂ ਹੋ ਸਕਦਾ, ਠੀਕ ਹੈ। ਜੇਕਰ ਉਹਨਾਂ ਆਧਾਰ ਕਾਰਡ ਮੰਗਿਆ ਤਾਂ ਤੁਹਾਨੂੰ ਆਧਾਰ ਕਾਰਡ ਦੇਣਾ ਪਊਗਾ। ਜੇਕਰ ਉਹਨਾਂ 10th ਦਾ ਸਰਟੀਫਿਕੇਟ ਮੰਗਿਆ ਤਾਂ ਤੁਹਾਨੂੰ 10th ਦਾ ਸਰਟੀਫਿਕੇਟ ਦੇਣਾ ਪਊਗਾ, ਠੀਕ ਹੈ, ਕਿਉਂਕਿ ਉਹ ਸਾਰਿਆਂ ਤੋਂ 10th ਦਾ ਸਰਟੀਫਿਕੇਟ ਲੈ ਰਹੇ ਤੇ ਤੁਹਾਨੂੰ ਵੀ ਦੇਣਾ ਪਊਗਾ, ਠੀਕ ਆ।
ਫਿਰ ਉਹਨਾਂ ਆਖਿਆ ਕਾਸਟ। ਫਿਰ ਆਂਹਦਾ ਉਹਨਾਂ ਇਹ ਆਖਿਆ ਵੀ ਕਾਸਟ ਨਹੀਂ ਦੇਖਣੀ ਤੂੰ। ਹਾਂ ਵੀ ਇਹ ਗੱਲ ਵੱਖਰੀ ਵੀ ਕੁਝ ਕਾਸਟ ਐਵੇਂ ਦੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਮਤਲਬ ਕੋਟਾ ਦਿੱਤਾ ਗਿਆ ਵਾ, ਉਹ ਗੱਲ ਵੱਖਰੀ ਆ। ਬਟ ਇਹ ਚੀਜ਼ ਵੇਖ ਕੇ ਤੂੰ ਮਨ੍ਹਾ ਨਹੀਂ ਕਰਨਾ ਬਾਈ ਤੂੰ ਜਨਰਲ ਆ, ਠੀਕ ਆ, ਤੂੰ SC ਆ, ਤੂੰ BC ਆ, ਤੂੰ OBC ਆ, ਕੋਈ ਵੀ ਕਾਸਟ ਕਿਸੇ ਦੀ ਵੀ ਤਰ੍ਹਾਂ ਦੀ ਹੋਵੇ। ਬਟ ਆਰਟੀਕਲ 16 ਆਂਹਦਾ ਮੈਂ ਮਨ੍ਹਾ ਕਰਦਾ ਵਾਂ ਤੈਨੂੰ ਵੀ ਇਕੁਅਲਿਟੀ ਦੇਣੀ ਆ, ਤੂੰ ਮਨ੍ਹਾ ਨਹੀਂ ਕਿਸੇ ਨੂੰ ਕਰਨਾ ਵੀ ਹਾਂ ਵੀ ਬਾਈ ਤੈਨੂੰ ਜੌਬ ਵੀ ਮੈਂ ਨਹੀਂ ਤੈਨੂੰ ਜੌਬ ਦੇ ਸਕਦਾ, ਤੂੰ ਜਨਰਲ ਆ, ਤੂੰ ਜਨਰਲ ਕਾਸਟ ਦਾ, ਤੂੰ BC caste ਦਾ ਵਾ। ਕਿਸੇ ਨੂੰ ਮਨ੍ਹਾ ਨਹੀਂ ਕਰਨਾ, ਆਰਟੀਕਲ 16 ਨੇ ਇਹ ਆਖਿਆ ਵਾ। ਆਰਟੀਕਲ 16 ਕਹਿੰਦਾ ਵਾ, ਮੈਂ ਤੈਨੂੰ ਇਹ ਚੀਜ਼ ਕਹਿੰਦਾ ਪਿਆ ਵਾਂ ਵੀ equality of opportunity in public employment, ਸਰਕਾਰੀ ਜੌਬ ਹੋਣੀ ਚਾਹੀਦੀ ਆ, ਸਰਕਾਰੀ ਉਹ ਕੰਪਨੀ ਹੋਣੀ ਚਾਹੀਦੀ ਆ। ਤੁਸੀਂ ਕਿਸੇ ਨੂੰ ਇਹ ਨਹੀਂ ਮਨ੍ਹਾ ਕਰਨਾ, ਸਾਰਿਆਂ ਨੂੰ ਬਰਾਬਰਤਾ ਹੀ ਦੇਣੀ ਆ। ਜੇਕਰ ਕਿਸੇ ਸਰਕਾਰੀ ਕੰਪਨੀ ਦੇ ਵਿੱਚ ਕਿਸੇ EMPLOYEE ਦੀ ਤਨਖਾਹ ਕਿੰਨੀ ਆ, 20,000, ਤੇ ਸਾਰਿਆਂ ਨੂੰ 20,000 ਹੀ ਮਿਲੂਗੀ। ਹਾਂ, ਉਹਦਾ ਰੈਂਕ ਹਾਈ ਹੋਊਗਾ ਤਾਂ ਉਹਦੀ ਤਨਖਾਹ ਹਾਈ ਹੋ ਜਾਊਗੀ, ਬਟ ਜੇਕਰ ਕੋਈ EMPLOYEE ਆ ਤਾਂ ਉਹਦੀ 20,000 ਸਾਰਿਆਂ ਦੇ 20 ਹੀ ਮਿਲੂਗੀ। ਤੁਹਾਨੂੰ ਪਤਾ ਜਿਵੇਂ ਪੰਜਾਬ ਪੁਲਿਸ ਹੋ ਗਈ, ਜਿੰਨੇ ਵੀ ਕਾਂਸਟੇਬਲ ਸਾਰਿਆਂ ਦੀ ਤਨਖਾਹ ਸੇਮ ਹੋਊਗੀ, ਠੀਕ ਆ। ਜਿੰਨੇ ਵੀ ਕੰਪਿਊਟਰ ਟੀਚਰ ਆ, ਸਾਰਿਆਂ ਦੀ ਤਨਖਾਹ ਸੇਮ ਹੋਊਗੀ। ਕਿਉਂ ਸੇਮ ਹੁੰਦੀ ਆ? ਆਰਮੀ ਦੇ ਵਿੱਚ ਤੁਸੀਂ ਚੱਲ ਜਾਓ, ਆਰਮੀ ਦੇ ਵਿੱਚ ਤੁਸੀਂ ਚੱਲ ਜਾਓ, ਸਾਰਿਆਂ ਦੀ ਤਨਖਾਹ ਸੇਮ ਹੀ ਹੋਊਗੀ। ਕਿਉਂ ਸੇਮ ਹੋਊਗੀ? ਕਿਉਂਕਿ ਆਰਟੀਕਲ 16 ਦਾ ਕਰਕੇ। ਆਰਟੀਕਲ 16 ਨੇ ਆਰਡਰ ਦਿੱਤਾ ਹੋਇਆ ਵਾ ਵੀ ਹਾਂ ਵੀ ਇਕੁਅਲਿਟੀ ਆਫ ਪਬਲਿਕ EMPLOYMENT, ਠੀਕ ਆ। ਹਾਂ, ਪ੍ਰਾਈਵੇਟ ਦੇ ਵਿੱਚ ਤਾਂ ਕੁਝ ਨਹੀਂ ਕਰ ਸਕਦੇ, ਬਟ ਜੇਕਰ ਸਰਕਾਰੀ ਆ ਤਾਂ ਉੱਥੇ ਤੁਹਾਨੂੰ ਬਰਾਬਰਤਾ ਮਿਲਣੀ ਚਾਹੀਦੀ ਆ। ਕੋਈ ਤੁਹਾਨੂੰ ਇਹ ਨਹੀਂ ਕਹਿ ਸਕਦਾ। ਹੁਣ ਤੁਸੀਂ ਆਰਮੀ ਦੇ ਵਿੱਚ ਹੋ, ਤੁਸੀਂ ਦੇਖੋ, ਤੁਸੀਂ ਆਰਮੀ ਦੇ ਵਿੱਚ ਹੋ ਤੇ ਜਦੋਂ ਆਰਮੀ ਦੇ ਵਿੱਚ ਜਾਂਦਾ ਕੋਈ, ਹਨਾ, ਚਲੋ ਜਦੋਂ ਸਿਲੈਕਟ ਹੁੰਦਾ ਵਾ ਉਦੋਂ SC BC ਥੋੜ੍ਹਾ ਬਹੁਤਾ ਦੇਖਦੇ ਆ, ਹਨਾ, ਕੋਟਾ ਲੈਣ ਦਾ ਕਰਕੇ। ਬਟ ਜਦੋਂ ਸਿਲੈਕਟ ਹੋ ਜਾਂਦੇ, ਉੱਥੇ ਕਦੀ ਸੋਚਿਆ ਵਾ, ਕਦੀ ਵੇਖਿਆ ਹੈਗਾ ਤੁਸੀਂ ਵੀ ਯਾਰ ਤੂੰ ਤੇ BC ਆ, ਤੈਨੂੰ ਤਨਖਾਹ ਘੱਟ ਦੇਣੀ ਆ, ਤੂੰ ਜਨਰਲ ਆ, ਤੈਨੂੰ ਤਨਖਾਹ 30,000 ਦੇਣੀ ਆ, ਤੂੰ BC ਆ, ਤੈਨੂੰ 40,000 ਦੇਣੀ? ਕਦੀ ਸੋਚਿਆ? ਤਨਖਾਹ ਤਾਂ ਸੇਮ ਹੀ ਹੋਣੀ ਆ ਨਾ। ਉਹ ਚਲੋ ਅਲੱਗ ਅਲੱਗ ਕੋਟਾ ਮਿਲ ਜਾਂਦਾ, ਉਹ ਗੱਲ ਵੱਖਰੀ ਆ, ਠੀਕ ਆ। ਬਟ ਆਰਟੀਕਲ 16 ਨੇ ਮਨ੍ਹਾ ਕੀਤਾ ਵਾ ਵੀ ਕਿਸੇ ਨੂੰ ਵੀ ਇਹ ਚੀਜ਼ ਵੇਖ ਕੇ ਤੁਸੀਂ ਜੌਬ ਤੋਂ ਨਹੀਂ ਮਨ੍ਹਾ ਕਰਨਾ, ਠੀਕ ਆ। ਫਿਰ ਉਹਨਾਂ ਕਿਹਾ ਸੈਕਸ, ਭਾਵੇਂ ਬੰਦਾ ਵਾ ਭਾਵੇਂ ਬੁੱਢੀ ਆ, ਠੀਕ ਆ। ਤੁਸੀਂ ਦੇਖਿਆ ਹੋਣਾ ਆਰਮੀ ਦੇ ਵਿੱਚ, ਠੀਕ ਆ, ਜਿਹੜਾ ਕਾਂਸਟੇਬਲ ਆ ਜਾਂ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਆ ਜਾਂ ਕਿਤੇ ਵੀ ਹਨਾ, ਪੰਜਾਬ ਪੁਲਿਸ ਦੇ ਵਿੱਚ ਕਦੀ ਵੇਖਿਆ ਵਾ ਵੀ ਯਾਰ ਤੂੰ ਤੇ। ਅੱਗੇ ਆ ਗਿਆ ਪਲੇਸ ਆਫ ਬਰਥ। ਫਿਰ ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਬਾਈ ਤੂੰ ਤਾਂ ਯੂਪੀ ਦੇ ਵਿੱਚ ਤੇਰਾ ਬਰਥ ਹੋਇਆ ਵਾ, ਤੇਰਾ ਹਰਿਆਣੇ ਦੇ ਵਿੱਚ ਹੋਇਆ ਵਾ, ਠੀਕ ਆ। ਹੋਣੀ ਸਰਕਾਰੀ ਜੌਬ ਚਾਹੀਦੀ ਆ, ਠੀਕ ਆ, ਤੇ ਤੁਹਾਨੂੰ ਕੋਈ ਵੀ ਮਨ੍ਹਾ ਨਹੀਂ ਕਰ ਸਕਦਾ ਹੈਗਾ। ਕਿਉਂ ਨਹੀਂ ਕਰ ਸਕਦਾ? ਕਿਉਂਕਿ ਆਰਟੀਕਲ 16 ਨੇ ਇਹ ਮਨ੍ਹਾ ਕੀਤਾ ਹੋਇਆ ਵਾ ਵੀ ਬਾਈ ਤੁਸੀਂ ਕਿਸੇ ਵੀ ਇਹ ਨਹੀਂ ਬੋਲਣਾ ਹੈਗਾ ਵੀ ਬਾਈ ਤੂੰ ਪੰਜਾਬ ਦਾ ਵਾ, ਤੂੰ ਹਰਿਆਣੇ ਦਾ, ਤੂੰ ਯੂਪੀ ਦਾ ਵਾ, ਤੈਨੂੰ ਅਸੀਂ ਜੌਬ ਨਹੀਂ ਦੇਣੀ। ਜੌਬ ਸਰਕਾਰੀ ਹੋਣੀ ਚਾਹੀਦੀ, ਕੰਪਨੀ ਸਰਕਾਰੀ ਹੋਣੀ ਚਾਹੀਦੀ ਆ, ਠੀਕ ਆ। ਉਹ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ ਹੈਗਾ।
ਠੀਕ ਹੈ, ਇਹ ਚੇਤਾ ਰੱਖਣਾ ਵਾ। ਭਾਵੇਂ ਬਰਥ ਤੁਹਾਡਾ ਕਿਤੇ ਵੀ ਹੋਇਆ, ਰਿਲੀਜਨ ਤੁਹਾਡਾ ਕੋਈ ਵੀ ਆ, ਪਲੇਸ ਕੋਈ ਵੀ, ਕਿਸੇ ਵੀ ਤਰ੍ਹਾਂ ਦਾ, ਸਰਕਾਰੀ ਕੰਪਨੀ ਹੋਣੀ ਚਾਹੀਦੀ। ਆਰਟੀਕਲ 16 ਦੇ ਅਕੋਰਡਿੰਗ ਤੁਸੀਂ ਬੋਲ ਸਕਦੇ ਹੈਗੇ ਹੋ ਵੀ ਹਾਂ ਵੀ ਬਾਈ, ਸਾਡੀ ਤੇ ਆਰਟੀਕਲ 16 ਵਾ ਤੇ ਅਸੀਂ ਆਪਣੇ ਡਾਕੂਮੈਂਟ ਕੰਪਲੀਟ ਆ ਤੇ ਅਸੀਂ ਫਾਰਮ ਫਿਲ ਕਰਾਂਗੇ। ਠੀਕ ਆ, ਇਹ ਆਰਟੀਕਲ 16 ਬੋਲਦਾ। ਹਾਂ, ਕੁਝ ਐਕਸੈਪਸ਼ਨਸ ਹੈਗੀਆਂ, ਉਹ ਆਪਾਂ ਦੇਖਦੇ ਹੈਗੇ ਆ ਵੀ ਕਿਹੜੀਆਂ ਕਿਹੜੀਆਂ ਐਕਸੈਪਸ਼ਨ ਆ। ਠੀਕ ਆ, ਉਹ ਆਪਾਂ ਦੇਖਦੇ ਆ। ਓਕੇ।